ਸਤਿਨਾਮ ਵਾਹਿਗੁਰੂ ਜੀ। ਤੂੰ ਪ੍ਰਭ ਦਾਤਾ ਦਾਨ ਮਤ ਪੂਰਾ, ਹਮ ਥਾਰੇ ਭੇਖਾਰੀ ਜੀਉ। ਮੈਂ ਕਿਆ ਮਾਂਗੋ ਕਿਛ ਥਿਰ ਨਾ ਰਹਾਈ, ਹਰ ਦੀਜੈ ਨਾਮ ਪਿਆਰੀ ਜੀਉ। ਸੋ ਕਉ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਵਾਹਿਗੁਰੂ ਜੀ। ਧਨਾਸਰੀ ਮਹਲਾ ਪਹਿਲਾ। ਜੀਉ ਤਪਤ ਹੈ ਵਾਰੋ ਵਾਰ, ਤਪ ਤਪ ਖਪੈ ਬਹੁਤ ਬੇਕਾਰ। ਜੀਉ ਤਪਤ ਹੈ ਵਾਰੋ ਵਾਰ, ਤਪ ਤਪ ਖਪੈ ਬਹੁਤ ਬੇਕਾਰ। ਜੈ ਤਨ ਬਾਣੀ ਵਿਸਰ ਜਾਏ, ਜਿਉ ਪੱਕਾ ਰੋਗੀ ਬਿਲਲਾਏ। ਬਹੁਤਾ ਬੋਲਣ ਝੱਖੜ ਹੋਏ, ਬਿਨ ਬੋਲੇ ਜਾਣੈ ਸਭ ਸੋਏ। ਰਹਾਉ। ਜਿਨ ਕੰਨ ਕੀਤੇ ਅੱਖੀ ਨਾਕ, ਜਿਨ ਜਿਹਵਾ ਦਿੱਤੀ ਬੋਲੇ ਤਾਕ। ਜਿਨ ਮਨ ਰਾਖਿਆ ਅਗਨੀ ਪਾਏ, ਬਾਜੈ ਪਵਨ ਆਖੈ ਸਭ ਜਾਏ। ਜੇਤਾ ਮੋਹ ਪ੍ਰੀਤ ਸਵਾਦ, ਸਭਾ ਕਾਲਖ ਦਾਗਾ ਦਾਗ। ਦਾਗ ਦੋਸ ਮੋਹਿ ਚਲਿਆ ਲਾਏ, ਦਰਗਹਿ ਵੈਸਣ ਨਾਹੀ ਜਾਏ। ਕਰਮ ਮਿਲੈ ਆਖਣ ਤੇਰਾ ਨਾਉ, ਜਿਤ ਲਗ ਤਰਣਾ ਹੋਰ ਨਹੀਂ ਜੇ ਕੋ ਡੂਬੈ ਫਿਰ ਹੋਵੈ ਸਾਰ। ਨਾਨਕ ਸਾਚਾ ਸਰਬ ਦਾਤਾਰ। ਜੇ ਕੋ ਡੂਬੈ ਫਿਰ ਹੋਵੈ ਸਾਰ। ਨਾਨਕ ਸਾਚਾ ਸਰਬ ਦਾਤਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਦੀ ਸਾਜੀ ਨਵਾਜੀ, ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀ, ਆਪ ਜਿਤਨੇ ਵੀ ਪ੍ਰਾਣੀ ਗੁਰੂ ਨਾਨਕ ਨਾਮ ਲੇਵਾ ਸਿੱਖ ਗੁਰੂ ਚਰਨਾਂ ਵਿੱਚ ਪਹੁੰਚੇ ਹੋ, ਸਾਰੇ ਬਹੁਤ ਵੱਡੇ ਭਾਗਾਂ ਵਾਲੇ ਹੋ। ਅੱਜ ਫੇਰ ਸਤਿਗੁਰੂ ਜੀ ਨੇ ਸਾਡੇ ਤੇ ਰਹਿਮਤ ਕੀਤੀ, ਸਾਨੂੰ ਕਲਯੁਗੀ ਜੀਵਾਂ ਨੂੰ ਉਪਦੇਸ਼ ਬਖਸ਼ਿਆ। ਬਹੁਤਾ ਬੋਲਣ ਝੱਖੜ ਹੋਏ, ਬਿਨ ਬੋਲੇ ਜਾਣੈ ਸਭ ਸੋਏ। ਗੁਰੂ ਮਹਾਰਾਜ ਜੀ ਇੱਕ ਉਦਾਹਰਨਾਂ ਦਿੰਦੇ ਨੇ, ਕਿਉਂਕਿ ਆਪਾਂ ਸਾਰੇ ਜਿੰਨੇ ਜੀਵ ਆਂ, ਇੱਕ ਅਕਾਲ ਪੁਰਖ ਵਾਹਿਗੁਰੂ ਦੀ ਸੰਤਾਨ। ਗੁਰੂ ਮਹਾਰਾਜ ਬਾਣੀ 'ਚ ਕੀ ਕਹਿ ਰਹੇ ਨੇ? ਵਾਹਿਗੁਰੂ ਤੂੰ ਸਾਂਝਾ ਸਾਹਿਬ ਬਾਪ ਹਮਾਰਾ, ਏਕ ਪਿਤਾ ਏਕਸ ਕੇ ਹਮ ਬਾਰਕ। ਅਸੀਂ ਇੱਕ ਅਕਾਲ ਪੁਰਖ ਵਾਹਿਗੁਰੂ ਦੀ, ਸਾਰੇ ਜੀਵ ਇੱਕ ਅਕਾਲ ਪੁਰਖ ਵਾਹਿਗੁਰੂ ਦੀ ਸੰਤਾਨ। ਜਿਵੇਂ ਪਰਿਵਾਰ ਦੇ ਵਿੱਚ ਪਿਤਾ ਨੂੰ ਆਪਣੀ ਸੰਤਾਨ ਬਾਰੇ ਸਾਰਾ ਕੁਝ ਪਤਾ ਹੁੰਦਾ ਹੈ, ਸਾਰਿਆਂ ਤੋਂ ਜ਼ਿਆਦਾ ਸੋਚ ਪਿਤਾ ਨੂੰ ਹੁੰਦੀ ਹੈ ਕਿ ਬੱਚਿਆਂ ਨੂੰ ਸਰਦੀਆਂ ਆ ਗਈਆਂ ਨੇ, ਗਰਮ ਕੱਪੜਿਆਂ ਦੀ ਲੋੜ ਪੈਣੀ ਹੈ, ਗਰਮੀ ਆ ਗਈ ਹੈ ਤਾਂ ਪਤਲੇ ਠੰਡੇ ਕੱਪੜਿਆਂ ਦੀ ਲੋੜ ਪੈਣੀ ਹੈ, ਹੋਰ ਪਰਿਵਾਰ ਵਿੱਚ ਕੋਈ ਦੁੱਖ ਤਕਲੀਫ ਹੈ, ਉਹਨੂੰ ਕਿੱਦਾਂ ਉਹਦੇ ਤੋਂ ਖਹਿੜਾ ਛਡਾਉਣਾ ਹੈ, ਉਹ ਦੁੱਖਾਂ ਕਲੇਸ਼ਾਂ ਦਾ ਸਾਹਮਣਾ ਕਿੱਦਾਂ ਕਰਨਾ ਹੈ, ਇਹ ਪਿਓ ਨੂੰ ਭਲੀ ਭਾਂਤ ਸਾਰਾ ਕੁਝ ਪਤਾ ਹੁੰਦਾ ਹੈ। ਪਰ ਕਹਿੰਦੇ ਜੇ ਫੇਰ ਵੀ ਸਾਰੇ ਰੌਲਾ ਪਾਈ ਜਾਣ ਬਿਨਾਂ ਮਤਲਬ ਤੋਂ, ਤਾਂ ਫਿਰ ਮਹਾਰਾਜ ਕਹਿੰਦੇ ਇਹ ਬਾਹਲੀਆਂ ਗੱਲਾਂ ਕਰਨੀਆਂ ਬਹੁਤਾ ਆਪਣਾ ਦਿਮਾਗ ਲੜਾਉਣਾ, ਮਹਾਰਾਜ ਕਹਿੰਦੇ ਸਮਝ ਲਓ ਜਿਵੇਂ ਝੱਖ ਮਾਰਨਾ ਹੁੰਦਾ ਹੈ, ਬਹੁਤਾ ਬੋਲਣ ਝੱਖਣ ਹੋਏ। ਉਹ ਤਾਂ ਬਿਨਾਂ ਬੋਲਿਆਂ ਤੋਂ ਸਭ ਕੁਝ ਜਾਣਦਾ ਹੈ ਉਹ ਵਾਹਿਗੁਰੂ। ਆਪਣੇ ਜੀਵਾਂ ਦੇ ਅੰਦਰ ਦੀ ਉਹ ਅਕਾਲ ਪੁਰਖ ਵਾਹਿਗੁਰੂ ਸਾਰੀ ਬਿਰਥਾ ਜਾਣਦਾ। ਮੇਰੇ ਮਨ ਅੰਤਰ ਦੀ ਜਿਹੜੀ ਵੀ ਪੀੜ ਹੈ, ਉਹ ਵਾਹਿਗੁਰੂ ਜਾਣਦਾ ਹੈ। ਕਿਉਂਕਿ ਜਿਨ ਕੰਨ ਕੀਤੇ ਅੱਖੀਂ ਨਾਕ, ਜਿਹਨੇ ਸੋਹਣਾ ਮੁਖ ਦਿੱਤਾ, ਕੰਨ ਨੱਕ ਅੱਖਾਂ ਬਖਸ਼ੀਆਂ, ਜਿਨ ਜਿਹਵਾ ਦਿੱਤੀ ਬੋਲੇ ਤਾਤ, ਜਿਹੜੀ ਬੜੀ ਛੇਤੀ ਛੇਤੀ ਬੋਲਦੀ ਹੈ, ਇਹ ਜੀਭ ਦਿੱਤੀ। ਮਹਾਰਾਜ ਕਹਿੰਦੇ ਇਸ ਜੀਭ ਦੇ ਨਾਲ ਕੀ ਕਰਨਾ? ਏ ਰਸਨਾ ਤੂੰ ਅਨਰਸ ਰਾਚ ਰਹੀ, ਤੇਰੀ ਪਿਆਸ ਨਾ ਜਾਏ। ਸਾਰੇ ਸਰੀਰ ਨੂੰ, ਅੱਖਾਂ ਨੂੰ, ਕੰਨਾਂ ਨੂੰ, ਨੱਕ ਨੂੰ ਮਹਾਰਾਜ ਨੇ ਬਾਣੀ ਦੇ ਵਿੱਚ ਸੰਬੋਧਨ ਕਰਕੇ ਉਪਦੇਸ਼ ਬਖਸ਼ਿਆ। ਕੰਨਾਂ ਨੂੰ ਕੀ ਕਹਿੰਦੇ ਨੇ? ਏ ਸ਼ਰਵਣੋ ਮੇਰਿਓ, ਸਾਚੈ ਸੁਣਨੈ ਨੂੰ ਪਠਾਏ, ਸਾਚੈ ਸੁਣਨੈ ਨੂੰ ਪਠਾਏ, ਸਰੀਰ ਲਾਏ ਸੁਣੋ ਸਤ ਬਾਣੀ, ਸੱਚੀ ਬਾਣੀ ਸੁਣਨ ਵਾਸਤੇ। ਹੁਣ ਇੱਥੇ ਮਹਾਰਾਜ ਕੀ ਕਹਿ ਰਹੇ ਨੇ? ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਹੁਣ ਨਾਲ ਸੱਚੀ ਬਾਣੀ ਦਾ ਜ਼ਿਕਰ ਕਰ ਦਿੱਤਾ ਹੈ। ਇਹਦਾ ਮਤਲਬ ਇਹ ਹੈ ਕਿ ਦੁਨੀਆ ਤੇ ਹੋਰ ਵੀ ਬਹੁਤ ਬਾਣੀਆਂ ਨੇ। ਬਾਣੀ ਦੇ ਅਰਥ ਕੀ ਨੇ? ਬਾਣੀ ਦਾ ਅਰਥ ਹੈ ਬੋਲੀ। ਹੁਣ ਇੱਥੋਂ ਦੀ ਬੋਲੀ ਤੁਸੀਂ ਜਾਣਦੇ ਹੋ ਕਿੱਦਾਂ ਦੀ ਬੋਲੀ ਹੈ। ਪੰਜਾਬ ਦੇ ਵਿੱਚ ਹਿੰਦੀ ਬੋਲੀ, ਇੰਗਲਿਸ਼ ਬੋਲੀ, ਮਰਾਠੀ, ਉੜੀਆ, ਤੇਲਗੂ, ਪਤਾ ਨਹੀਂ ਕਿੰਨੀਆਂ ਕੁ ਬੋਲੀਆਂ ਨੇ। ਇਹ ਸਾਰੀਆਂ ਬਾਣੀਆਂ ਨੇ, ਸਾਰੀਆਂ ਬੋਲੀਆਂ। ਇਹਨੂੰ ਬਾਣੀ, ਬਾਣੀ ਦਾ ਭਾਵ ਹੈ ਬੋਲੀ। ਪਰ ਇੱਕ ਗੁਰੂ ਸਾਹਿਬ ਦੀ ਪਾਵਨ ਬਾਣੀ ਵਿੱਚ ਜੋ ਸਾਨੂੰ ਕਹਿ ਰਹੇ ਨੇ, ਬਾਣੀਆਂ ਸਿਰ ਬਾਣੀ। ਬਾਣੀਆਂ ਸਿਰ ਦਾ ਮਤਲਬ ਸਾਰੀਆਂ ਬਾਣੀਆਂ ਦੀ ਸਿਰਮੌਰ, ਸਾਰੀਆਂ ਬਾਣੀਆਂ ਤੋਂ ਉੱਪਰ, ਬਾਣੀਆਂ ਸਿਰ ਬਾਣੀ, ਉਹ ਕੀ ਹੈ? ਸੱਚੀ ਬਾਣੀ, ਗੁਰੂ ਕੀ ਬਾਣੀ। ਗੁਰੂ ਸਾਹਿਬ ਕਹਿੰਦੇ ਕੰਨਾਂ ਨੂੰ ਕਿਹਾ ਈ ਸ਼ਰਵਣੋ ਮੇਰਿਓ, ਸਾਚੈ ਸੁਣਨੈ ਨੂੰ ਪਠਾਏ, ਸਾਚੈ ਸੁਣਨੈ ਨੂੰ ਪਠਾਏ, ਸਰੀਰ ਲਾਏ ਸੁਣੋ ਸਤ ਬਾਣੀ। ਇਹਦੇ ਨਾਲ ਹੋਵੇਗਾ ਕਿ ਜਿਤ ਸੁਣੀ ਮਨ ਤਨ ਮਨ ਹਰਿਆ, ਮਨ ਤਨ ਹਰਿਆ ਹੋਆ। ਜਿਹੜੀ ਬਾਣੀ ਸੁਣਨ ਦੇ ਨਾਲ ਤਨ ਤੇ ਮਨ, ਸਾਡਾ ਮਨ ਵੀ ਹਰਾ ਭਰਾ ਹੋ ਜਾਏ, ਸਾਡਾ ਤਨ ਵੀ ਠੀਕ ਹੋ ਜਾਏ, ਅਰੋਗ ਹੋ ਜਾਏ। ਕਿਉਂਕਿ ਗੁਰੂ ਦੀ ਬਾਣੀ ਇੱਕ ਐਸੀ ਹੈ ਜਿਹੜੇ ਸਾਰੇ ਦੁੱਖਾਂ ਤਕਲੀਫਾਂ ਦੀ ਦਾਰੂ ਹੈ। ਸਰਬ ਰੋਗ ਕਾ, ਸਰਬ ਰੋਗ, ਸਾਰੇ ਰੋਗ, ਦੁਨੀਆ ਦੇ ਜਿੰਨੇ ਵੀ ਰੋਗ ਨੇ, ਸਰਬ ਰੋਗ ਕਾ ਔਖਦ ਨਾਮ, ਕਲਿਆਣ ਰੂਪ ਮੰਗਲ ਗੁਣ ਗਾਮ। ਇਹ ਬਾਣੀ ਜਿਹੜੀ ਹੈ ਸਾਰੇ ਰੋਗਾਂ ਦਾ ਨਾਸ਼ ਕਰ ਦਿੰਦੀ ਹੈ, ਜਿਹੜੀ ਸੱਚੀ ਬਾਣੀ ਹੈ। ਪਰ ਦੁੱਖ ਦੀ ਗੱਲ ਹੈ, ਸਾਨੂੰ ਸੱਚੀ ਬਾਣੀ ਚੰਗੀ ਨਹੀਂ ਲੱਗਦੀ, ਬਹੁਤ ਘੱਟ ਸੁਣਦੇ ਆ। 24 ਘੰਟਿਆਂ ਚੋਂ ਕਿੰਨਾ ਕੁ ਸਮਾਂ ਆਪਾਂ ਬਾਣੀ ਸੁਣਦੇ ਆ? ਦੇਖੋ ਤੁਸੀਂ ਕਿੰਨੀ ਕਿਰਤ ਕਮਾਈ ਕਰਦੇ ਹੋ, ਕਿੰਨੀ ਮਿਹਨਤ ਕਰਦੇ ਹੋ, ਧੁੱਪਾਂ ਦੇ ਵਿੱਚ ਪਤਾ ਨਹੀਂ ਕਿੱਥੇ ਕਿੱਥੇ ਜਾ ਕੇ ਦਸਾਂ ਨੌਹਾਂ ਦੀ ਕਿਰਤ ਕਰਦੇ ਹੋ। ਕੌਣ ਸਹਾਈ ਹੈ ਸਾਡਾ ਉੱਥੇ? ਗੁਰੂ ਮਹਾਰਾਜ ਨੇ ਬਾਣੀ ਵਿੱਚ ਵੀ ਕਿਹਾ, ਹਰ ਬਿਨ ਕੌਣ ਸਹਾਈ ਮਨ ਕਾ। ਸਾਡੇ ਮਨ ਦਾ, ਸਾਡੇ ਸਰੀਰ ਦਾ ਉੱਥੇ ਸਹਾਇਤਾ ਕਰਨ ਵਾਲਾ ਕੌਣ ਹੈ? ਪਰ ਗੁਰੂ ਮਹਾਰਾਜ ਕਹਿੰਦੇ ਜੇ ਕਿਤੇ ਤੁਸੀਂ ਬਾਣੀ ਨਾਲ ਜੁੜੇ ਹੋ। ਪਰ ਅਸੀਂ ਬਾਣੀ ਬਹੁਤ ਘੱਟ ਸੁਣਦੇ ਹਾਂ, ਗੰਦ ਬਹੁਤ ਸੁਣਦੇ ਹਾਂ, ਗੰਦੇ ਗੀਤ, ਕਲਚਰ, ਇਹਨੂੰ ਗੰਦਗੀ ਭਰੇ ਬੋਲ। ਗੁਰੂ ਸਾਹਿਬ ਪਾਵਨ ਬਾਣੀ ਵਿੱਚ ਕਹਿੰਦੇ ਨੇ, ਗੰਧਣ ਬੈਣ, ਗੰਧਣ ਬੈਣ, ਬੈਣ ਮਾਨੇ ਗੀਤ, ਗੰਧਣ ਬੈਣ ਸੁਣੈ ਅਰਝਾਵੈ ਨਾਮ ਲੈਤ ਅਲਕਾਇਆ। ਗੰਦੇ ਗੀਤ ਸੁਣ ਕੇ ਅਸੀਂ ਬਹੁਤ ਖੁਸ਼ ਹੁੰਦੇ ਹਾਂ, ਪਰ ਪਰਮੇਸ਼ਰ ਦਾ ਨਾਮ ਲੈਣ ਤੋਂ ਅਸੀਂ ਬਹੁਤ ਗੁਰੇਜ਼ ਕਰਦੇ ਹਾਂ। ਉੱਥੇ ਅਸੀਂ ਸਮੇਂ ਦੀ ਪਾਬੰਦੀ ਵਿੱਚ ਹਾਂ, ਪਰ ਗੰਦਗੀ ਸੁਣਨ ਵਾਸਤੇ ਕੋਈ ਸਮਾਂ ਨਹੀਂ। ਨੇਤਰਾਂ ਨੂੰ ਕੀ ਕਿਹਾ? ਏ ਨੇਤਰੋ ਮੇਰੇ ਹਰ ਤੁਮ ਮਹਿ ਜੋਤ ਧਰੀ, ਤੁਹਾਡੇ ਵਿੱਚ ਜੋਤ ਧਰੀ ਹੈ ਅਕਾਲ ਪੁਰਖ ਵਾਹਿਗੁਰੂ ਨੇ। ਐਸੀ ਜੋਤ ਆਪਾਂ ਵੇਖਦੇ ਹਾਂ, ਜਿਸ ਦਿਨ ਸਾਡੀ ਅੱਖਾਂ ਦੀ ਰੋਸ਼ਨੀ ਚਲੀ ਜਾਂਦੀ ਹੈ ਨਾ, ਉਦੋਂ ਪਤਾ ਲੱਗਦਾ ਵੀ ਇਹਦੀ ਕੀਮਤ ਕੀ ਹੈ। ਨਹੀਂ ਤਾਂ ਸਾਨੂੰ ਨਹੀਂ ਪਤਾ ਲੱਗਦਾ ਜਦੋਂ ਚਲੀ ਜਾਂਦੀ ਹੈ। ਕੋਈ ਅਨਮੋਲ ਚੀਜ਼ ਜਦੋਂ ਸਾਡੇ ਜੀਵਨ ਚੋਂ ਚਲੀ ਜਾਂਦੀ ਹੈ ਨਾ, ਫਿਰ ਪਤਾ ਲੱਗਦਾ ਵੀ ਇਹ ਸਾਡੀ ਜੀਵਨ ਦੇ ਵਿੱਚ ਸਾਡੀ ਕੀ ਮਹੱਤਤਾ ਸੀ। ਇੱਕ ਬੜੀ ਸੋਹਣੀ ਗੱਲ ਹੈ, ਇੱਕ ਬਾਦਸ਼ਾਹ, ਇੱਕ ਰਾਜਾ ਹਰ ਰੋਜ਼ ਸ਼ਿਕਾਰ ਖੇਡਣ ਜਾਂਦਾ। ਇੱਕ ਦਿਨ ਨਾ ਸ਼ਿਕਾਰ ਖੇਡਦਾ ਖੇਡਦਾ ਬਹੁਤ ਦੂਰ ਨਿਕਲ ਗਿਆ।
ਜੰਗਲ ਦੇ ਵਿੱਚ ਬਹੁਤ ਤਪਦੀ ਧੁੱਪ ਹੈ, ਬੜੀ ਦੂਰ ਚਲਾ ਗਿਆ, ਬੜੀ ਪਿਆਸ ਲੱਗੀ, ਕਿਤੋਂ ਪਾਣੀ ਨਾ ਮਿਲੇ, ਨੇੜੇ ਤੇੜੇ ਕਿਤੇ ਪਾਣੀ ਨਹੀਂ, ਛਾਂ ਨਹੀਂ। ਬੜਾ ਵਿਆਕੁਲ ਹੋਇਆ, ਥੱਕ ਟੁੱਟ ਕੇ ਬੇਹਾਲ ਹੋ ਕੇ ਬੈਠ ਗਿਆ। ਕੀ ਵੇਖਦਾ ਹੈ, ਥੋੜੀ ਦੇਰ ਨੂੰ ਇੱਕ ਮਨੁੱਖ ਤੁਰਿਆ ਆਉਂਦਾ ਹੈ, ਜਿਹਦੇ ਹੱਥ ਦੇ ਵਿੱਚ ਇੱਕ ਪਾਸੇ ਕੁਲਹਾੜਾ ਫੜਿਆ ਹੋਇਆ ਹੈ, ਕੰਧੇ ਦੇ ਉੱਤੇ ਇੱਕ ਰੱਸਾ ਟੰਗਿਆ ਹੋਇਆ ਹੈ, ਇੱਕ ਮੋਢੇ ਦੇ ਵਿੱਚ ਪਾਣੀ ਦੀ ਮਸ਼ਕ ਵੀ ਹੈ। ਇਹਨੂੰ ਬੜਾ ਚਾਅ ਚੜ੍ਹਿਆ। ਉਹ ਜਦੋਂ ਨੇੜੇ ਆਇਆ, ਕਹਿੰਦਾ ਵੀ ਸੱਜਣਾ, ਬੜੀ ਪਿਆਸ ਲੱਗੀ ਹੈ, ਥੋੜਾ ਪਾਣੀ ਪਿਲਾ। ਉਹਨੇ ਪਾਣੀ ਪਿਲਾਇਆ, ਤ੍ਰਿਪਤ ਹੋਇਆ। ਉਹ ਖੁਸ਼ ਹੋ ਕੇ ਕਹਿਣ ਲੱਗਾ ਵੀ ਤੂੰ ਕੀ ਕਰਦਾ? ਕਹਿੰਦਾ ਮੈਂ ਕੀ ਕਰਦਾ ਜੀ, ਆ ਜੰਗਲ ਦੇ ਵਿੱਚ ਇੱਥੋਂ ਦੂਰੋਂ ਦੂਰੋਂ ਲੱਕੜੀਆਂ ਕੱਟਦਾ, ਲੱਕੜੀਆਂ ਕੱਟ ਕੇ ਉਹਦੇ ਕੋਲੇ ਬਣਾ ਦਿੰਦਾ, ਫਿਰ ਮੈਂ ਉਹਨੂੰ ਬਾਜ਼ਾਰ ਵਿੱਚ ਵੇਚ ਦਿੰਦਾ ਕੋਲਿਆਂ ਨੂੰ, ਉਹਦੇ ਨਾਲ ਮੇਰੇ ਪਰਿਵਾਰ ਦਾ ਗੁਜ਼ਾਰਾ ਹੁੰਦਾ ਹੈ। ਉਹ ਰਾਜੇ ਨੇ ਆਪਣੀ ਇੱਕ ਨਿਸ਼ਾਨੀ ਦਿੱਤੀ, ਕਹਿੰਦਾ ਮੈਂ ਬਾਦਸ਼ਾਹ ਹਾਂ, ਤੂੰ ਐ ਕਰੀਂ, ਮੇਰੇ ਦਰਬਾਰ ਵਿੱਚ ਆਈਂ, ਮੈਂ ਤੈਨੂੰ ਕੁਝ ਦੇਣਾ ਚਾਹੁੰਦਾ, ਕੁਝ ਇਨਾਮ ਦੇਣਾ ਚਾਹੁੰਦਾ ਤੈਨੂੰ। ਉਹ ਦੂਸਰੇ ਦਿਨ ਉਹ ਨਿਸ਼ਾਨੀ ਲੈ ਕੇ ਰਾਜੇ ਦੇ ਦਰਬਾਰ ਵਿੱਚ ਚਲਾ ਗਿਆ। ਦੂਰੋਂ ਰਾਜੇ ਨੇ ਪਛਾਣ ਲਿਆ, ਇਹਨੇ ਵੀ ਜਾ ਕੇ ਨਮਸਕਾਰ ਕੀਤੀ। ਮਹਾਰਾਜ, ਮੈਨੂੰ ਪਛਾਣਿਆ? ਮੈਂ ਉਹੀ ਹਾਂ ਕੱਲ੍ਹ ਵਾਲਾ ਜਿਹਨੇ ਤੁਹਾਨੂੰ ਜਲ ਛਕਾਇਆ। ਕਹਿੰਦੇ ਜੀ ਹਾਂ, ਤੂੰ ਬਹੁਤ ਸਾਡੇ ਤੇ ਉਪਕਾਰ ਕੀਤਾ, ਜਲ ਛਕਾਇਆ। ਰਾਜੇ ਨੇ ਖੁਸ਼ ਹੋ ਕੇ ਉਹਨੂੰ ਇੱਕ ਚੰਦਨ ਦਾ ਬਾਗ ਦੇ ਦਿੱਤਾ, ਪੂਰਾ ਚੰਦਨ ਦਾ ਬਾਗ। ਉਹ ਬੜਾ ਖੁਸ਼ ਹੋਇਆ ਲੈ ਕੇ, ਆਪਣੀ ਧਰਮ ਪਤਨੀ ਨੂੰ ਕਹਿੰਦਾ, ਪਹਿਲਾਂ ਦੂਰ ਦੂਰ ਜਾਣਾ ਪੈਂਦਾ ਸੀ ਲੱਕੜਾਂ ਲੈਣ ਲਈ, ਹੁਣ ਤਾਂ ਪੂਰਾ ਬਾਗ ਹੀ ਦੇ ਦਿੱਤਾ, ਮੌਜਾਂ ਲੱਗ ਗਈਆਂ। ਕਾਫੀ ਸਮਾਂ ਬੀਤ ਗਿਆ। ਕਾਫੀ ਸਮਾਂ ਬੀਤਣ ਤੋਂ ਬਾਅਦ ਇੱਕ ਦਿਨ ਬਾਦਸ਼ਾਹ ਉਸ ਚੰਦਨ ਦੇ ਬਾਗ ਵੱਲ ਨੂੰ ਗਿਆ, ਜਾ ਕੇ ਵੇਖਿਆ, ਇਹ ਮਨ ਵਿੱਚ ਸੋਚਦਾ ਵੀ ਇੱਥੇ ਤਾਂ ਬੜੇ ਬੜੇ ਮਹਿਲ ਹੋਣੇ ਚਾਹੀਦੇ ਸੀ, ਇਹ ਤਾਂ ਰੜਾ ਮੈਦਾਨ ਬੰਜਰ ਭੂਮੀ ਬਣਾਈ ਪਈ ਹੈ। ਇੰਨੀ ਦੇਰ ਨੂੰ ਉਹੀ ਲੱਕੜਹਾਰਾ ਉਧਰੋਂ ਆਇਆ, ਉਹਨੂੰ ਪੁੱਛਿਆ, ਕਹਿੰਦਾ, ਓ ਭਲਿਆ, ਮੈਨੂੰ ਪਛਾਣਿਆ ਤੂੰ? ਕਹਿੰਦਾ, ਹਾਂ ਮਹਾਰਾਜ ਜੀ, ਪਛਾਣ ਲਿਆ, ਮੈਂ ਤੁਹਾਨੂੰ ਕਿੱਦਾਂ ਭੁੱਲ ਸਕਦਾ, ਤੁਸੀਂ ਬੜੀ ਕਿਰਪਾ ਕੀਤੀ। ਕਹਿੰਦੇ, ਜਿਹੜਾ ਮੈਂ ਤੈਨੂੰ ਚੰਦਨ ਦਾ ਇੱਕ ਬਾਗ ਦਿੱਤਾ ਸੀ, ਉਹਦਾ ਕੀ ਕੀਤਾ ਤੂੰ? ਕਹਿੰਦਾ, ਮਹਾਰਾਜ, ਮੈਂ ਕੀ ਕਰਨਾ ਸੀ, ਮੈਂ ਉਹਨੂੰ ਕੱਟਿਆ, ਸਾੜਿਆ, ਕੋਇਲੇ ਕੀਤੇ, ਕੋਇਲੇ ਕਰਕੇ ਬਾਜ਼ਾਰ ਵਿੱਚ ਵੇਚ ਦਿੱਤਾ। ਕਹਿੰਦਾ, ਮੂਰਖਾ, ਤੇਰੇ ਕੋਲ ਕੁਝ ਨਾ ਕੁਝ ਥੋੜੀ ਬਹੁਤੀ ਕੋਈ ਲੱਕੜ ਬਚੀ ਹੈ ਉਹਦੇ ਚ? ਕਹਿੰਦਾ, ਹੋਰ ਤਾਂ ਕੁਝ ਨਹੀਂ ਬਚਿਆ, ਜਿਹੜਾ ਕੁਲਹਾੜੀ ਦੇ ਵਿੱਚ ਦਸਤਾ ਪਾਇਆ ਹੋਇਆ ਨਾ ਬਾਹਾ, ਬਸ ਇਹੀ ਬਚਿਆ, ਇਹ ਡੰਡਾ ਬਚਿਆ। ਕਹਿੰਦੇ, ਜਾ ਚੰਗਾ, ਇਸ ਬਾਹੇ ਨੂੰ, ਇਸ ਡੰਡੇ ਨੂੰ, ਇਸ ਦਸਤੇ ਨੂੰ ਫਲਾਣੇ ਸੁਦਾਗਰ ਦੇ ਕੋਲ ਆ ਸਾਡੀ ਨਿਸ਼ਾਨੀ ਲੈ ਜਾ, ਇਹਨੂੰ ਵੇਚ ਕੇ ਆ।
ਉਹ ਜਦੋਂ ਗਿਆ ਵੇਚਣ ਵਾਸਤੇ, ਇੱਕ ਡੰਡੇ ਦਾ ਇੰਨਾ ਮੁੱਲ ਮਿਲਿਆ ਉਹਨੂੰ, ਉਹ ਹੈਰਾਨ ਹੋ ਗਿਆ ਵੀ ਇਹ ਲੱਕੜ ਇੰਨੀ ਮਹਿੰਗੀ ਸੀ, ਮੈਂ ਤਾਂ ਇਹਨੂੰ ਸਾੜ ਕੇ ਕੋਇਲੇ ਕਰ ਦਿੱਤਾ, ਸਵਾਹ ਕਰ ਦਿੱਤਾ। ਫਿਰ ਦੌੜਿਆ ਆ ਕੇ ਚਰਨਾਂ ਤੇ ਢਹਿ ਪਿਆ, ਮਹਾਰਾਜ ਮੈਨੂੰ ਇੱਕ ਮੌਕਾ ਬਖਸ਼ ਦਿਓ। ਕਹਿੰਦਾ, ਮੂਰਖਾ, ਅਨਮੋਲ ਚੀਜ਼ਾਂ ਵਾਰ-ਵਾਰ ਨਹੀਂ ਮਿਲਦੀਆਂ। ਇਹ ਸਵਾਸ ਅਨਮੋਲ ਨੇ, ਮਾਤਾ ਪਿਤਾ ਅਨਮੋਲ ਨੇ। ਦੁਨੀਆ ਤੋਂ ਸਭ ਕੁਝ ਮਿਲ ਜਾਂਦਾ ਹੈ, ਮਾਂ ਬਾਪ ਦੁਬਾਰਾ ਨਹੀਂ ਮਿਲਦੇ। ਮਾਤਾ ਪਿਤਾ ਦਾ ਉਦੋਂ ਪਤਾ ਲੱਗਦਾ ਜਦੋਂ ਸਾਡੇ ਜੀਵਨ ਚੋਂ ਚਲੇ ਜਾਂਦੇ ਨੇ ਵੀ ਕਿੰਨੀ ਕੀ ਅਹਿਮੀਅਤ ਸੀ ਉਹਨਾਂ ਦੀ। ਉਹ ਵੀਰ, ਉਹ ਬੱਚੇ ਧੰਨਤਾ ਦੇ ਯੋਗ ਨੇ ਜਿਹੜੇ ਆਪਣੇ ਮਾਤਾ ਪਿਤਾ ਨੂੰ ਪਿਆਰ ਕਰਦੇ ਨੇ, ਰੱਬ ਸਮਝ ਕੇ ਪੂਜਦੇ ਨੇ। ਇਹ ਅਨਮੋਲ ਨੇ, ਇਹਨਾਂ ਦਾ ਕੋਈ ਮੁੱਲ ਨਹੀਂ। ਇਹ ਜ਼ਿੰਦਗੀ 'ਚ, ਜੀਵਨ 'ਚ ਇੱਕ ਵਾਰੀ ਮਿਲਦੇ ਨੇ, ਦੁਬਾਰਾ ਨਹੀਂ ਮਿਲਦੇ। ਸਵਾਸ ਜੀਵਨ ਵਿੱਚ ਇੱਕ ਵਾਰੀ ਮਿਲਦੇ ਨੇ, ਜਿਹੜਾ ਇੱਕ ਸਵਾਸ ਚਲਾ ਗਿਆ ਮੁੜ ਕੇ ਦੁਬਾਰਾ ਨਹੀਂ ਜੀ ਮਿਲਦਾ। ਤੁਸੀਂ ਆਪਣੀ ਸਾਰੀ ਜ਼ਿੰਦਗੀ ਦੀ ਧਨ ਦੌਲਤ ਪੂੰਜੀ, ਸਾਰੀ ਜ਼ਿੰਦਗੀ ਦੀ ਜੋ ਤੁਸੀਂ ਖੱਟਿਆ, ਜੋ ਤੁਸੀਂ ਕਮਾਇਆ, ਇੱਕ ਪਾਸੇ ਰੱਖ ਦਿਓ, ਕੋਈ ਆ ਸਾਰਾ ਕੁਝ ਤੂੰ ਲੈ ਲੈ, ਮੈਨੂੰ ਇੱਕ ਸਵਾਸ ਦੇ ਦੇ। ਇੱਕ ਸਵਾਸ ਖਰੀਦ ਸਕਦੇ ਹਾਂ ਆਪਾਂ? ਇੱਕ ਸਵਾਸ ਕਰੋੜਾਂ ਰੁਪਈਆ ਲਾ ਕੇ ਡਾਕਟਰ ਵੀ ਕਹਿ ਦਿੰਦਾ, ਚਲੋ ਜੀ ਇਹਦੀ ਸੇਵਾ ਕਰ ਲਓ, ਹੁਣ ਕੁਝ ਨਹੀਂ ਹੋ ਸਕਦਾ। ਇੱਕ ਵੀ ਸਵਾਸ ਨਹੀਂ ਖਰੀਦਿਆ ਜਾ ਸਕਦਾ। ਅਕਾਲ ਪੁਰਖ ਵਾਹਿਗੁਰੂ ਨੇ ਸਾਨੂੰ 24 ਘੰਟਿਆਂ ਦੇ 24,000 ਸਵਾਸ ਦਿੱਤੇ ਨੇ, 24,000 ਸਵਾਸ। ਇਸ ਕਰਕੇ ਇਹ ਅਨਮੋਲ ਵਸਤਾਂ ਨੇ, ਅਨਮੋਲ ਦਾਤਾਂ ਨੇ, ਇਹਨਾਂ ਸਵਾਸਾਂ ਨੂੰ ਵਿਰਥਾ ਨਾ ਜਾਣ ਦਿਓ। ਗੁਰੂ ਮਹਾਰਾਜ ਕਹਿੰਦੇ, ਦਮ ਦਮ ਸਦਾ ਸਮਾਲਦਾ, ਦਮ ਨਾ ਬਿਰਥਾ ਜਾਏ। ਤੇਰਾ ਇੱਕ ਦਮ ਵੀ, ਇੱਕ ਸਵਾਸ ਵੀ ਤੇਰਾ ਵਿਅਰਥ ਨਹੀਂ ਜਾਣਾ ਚਾਹੀਦਾ। ਗੁਰੂ ਸਾਹਿਬ ਪਾਵਨ ਬਾਣੀ ਵਿੱਚ ਇਸੇ ਕਰਕੇ ਕਹਿ ਰਹੇ ਨੇ, ਹੇ ਨੇਤਰੋ ਮੇਰੇ ਹੋ, ਹਰ ਤੁਮ ਮੈਂ ਜੋਤ ਧਰੀ, ਇਹਦੇ ਵਿੱਚ ਜੋਤ ਧਰੀ ਹੈ, ਹਰ ਬਿਨ ਅਵਰ ਨ ਦੇਖੋ ਕੋਈ। ਜਿੱਧਰ ਵੀ ਨਜ਼ਰ ਮਾਰੋ ਤੁਹਾਨੂੰ ਹਰੀ ਪਰਮੇਸ਼ਰ ਦਾ ਸਰੂਪ ਨਜ਼ਰ ਆਵੇ, ਕੋਈ ਦੁਸ਼ਮਣ ਨਜ਼ਰ ਨਾ ਆਵੇ। ਨਾ ਕੋ ਬੈਰੀ ਨਹੀਂ ਬਿਗਾਨਾ, ਸਗਲ ਸੰਗ ਹਮਕੋ ਬਣ ਆਈ। ਨਾ ਕੋਈ ਬੈਰੀ ਨਾ ਦੁਸ਼ਮਣ, ਕਿਹਦੇ ਨਾਲ ਦੁਸ਼ਮਣੀ, ਕਿਹਦੇ ਨਾਲ ਮਿੱਤਰਤਾ, ਨਹੀਂ ਭਾਈ, ਇਹ ਸਾਰੀ ਦੁਨੀਆ ਆਵਣ ਜਾਣੀ ਹੈ। ਪਤਾ ਨਹੀਂ ਕਿੱਦਾਂ ਮੇਲ ਹੋ ਗਏ ਨੇ ਇੱਥੇ, ਮੁੜ ਕੇ ਪਤਾ ਨਹੀਂ ਕਿੱਦਾਂ ਮਿਲਣਾ ਕਿੱਦਾਂ ਨਹੀਂ। ਕੋਈ ਕਿਸੇ ਨੂੰ ਕੁਝ ਨਹੀਂ ਦੇ ਸਕਦਾ। ਦੱਦਾ ਦਾਤਾ ਏਕ ਹੈ, ਸਭ ਕੋ ਦੇਵਣ ਹਾਰ, ਦੇਂਦੇ ਤੋਟ ਨਾ ਆਵਈ। ਉਹਦੇ ਖਜ਼ਾਨੇ ਵਿੱਚ ਕਦੀ ਘਾਟਾ ਨਹੀਂ ਪੈਂਦਾ, ਇੰਨੇ ਖਜ਼ਾਨੇ ਭਰੇ ਹੋਏ ਨੇ। ਹੇ ਨੇਤਰੋ ਮੇਰੇ ਹਰ ਤੁਮ ਮੈਂ ਜੋਤ ਧਰੀ, ਹਰ ਬਿਨਾ ਅਵਰ ਨ ਦੇਖੋ ਕੋਈ, ਹਰ ਬਿਨਾ ਅਵਰ ਨ ਦੇਖੋ ਕੋਈ। ਨਦਰੀ ਹਰ ਨਿਹਾਲਿਆ, ਇਹੋ ਬਿਧ ਸੰਸਾਰ ਤੁਮ ਦੇਖਦੇ, ਇਹੋ ਹਰ ਕਾ ਰੂਪ ਹੈ, ਹਰ ਰੂਪ ਨਦਰੀ ਆਇਆ। ਕੰਨਾਂ ਨੂੰ ਕਿਹਾ, ਜੀਭ ਨੂੰ ਕਿਹਾ, ਇੱਥੋਂ ਤੱਕ ਇਹ ਸਰੀਰਾ ਮੇਰਿਆ ਇਸ ਜੱਗ ਮੈਂ ਆਏ ਕੈ।
ਕਿਆ ਤੁਧ ਕਰਮ ਕਮਾਇਆ, ਇਹ ਜੱਗ ਦੇ ਵਿੱਚ ਆ ਕੇ ਇੰਨਾ ਸੋਹਣਾ ਸਰੀਰ ਲੈ ਕੇ। ਉਹ ਚਾਹੁੰਦਾ ਤੈਨੂੰ ਲੰਗੜਾ ਵੀ ਬਣਾ ਸਕਦਾ ਸੀ, ਟੁੰਡਾ ਵੀ ਬਣਾ ਸਕਦਾ ਸੀ, ਅਪਾਹਜ ਬਣਾ ਸਕਦਾ ਸੀ, ਪਰ ਤੇਰੇ ਤੇ ਕਿੱਡੀ ਰਹਿਮਤ ਕੀਤੀ, ਤੈਨੂੰ ਇੰਨਾ ਸੋਹਣਾ ਸਰੀਰ ਦਿੱਤਾ। ਪਰ ਤੂੰ ਕੀ ਕਰਦਾ ਹੈ? ਉਹਨੂੰ ਵਿਗਾੜੀ ਜਾਂਦਾ ਹੈ। ਅਕਾਲ ਪੁਰਖ ਵਾਹਿਗੁਰੂ ਦੀ ਮੂਰਤ ਨੂੰ ਵਿਗਾੜਿਆ ਨਾ ਕਰ। ਉਹਦਾ ਜਿੱਦਾਂ ਦਾ ਸਰੂਪ ਤੈਨੂੰ ਬਖਸ਼ਿਆ ਹੈ, ਉਦਾਂ ਦਾ ਸਾਬਤ ਸੂਰਤ ਹੋ ਕੇ ਉਹਦੇ ਚਰਨਾਂ ਵਿੱਚ ਸ਼ੁਕਰ ਕਰਿਆ ਕਰ, ਵਾਹਿਗੁਰੂ ਤੇਰਾ ਸ਼ੁਕਰ ਹੈ, ਤੂੰ ਮੈਨੂੰ ਆਪਣਾ ਸਰੂਪ ਦਿੱਤਾ। ਕਿਉਂਕਿ ਇਹ ਜਿਹੜਾ ਸਰੂਪ ਹੈ ਨਾ, ਮਨੁੱਖਾ ਜਨਮ ਦਾ ਸਰੂਪ, ਇਹ ਅਕਾਲ ਪੁਰਖ ਵਾਹਿਗੁਰੂ ਦਾ ਨਿੱਜ ਸਰੂਪ ਹੈ, ਅਸਲੀ ਸਰੂਪ। ਪੁਰਾਤਨ ਸਮੇਂ ਵਿੱਚ ਕੋਈ ਹਿੰਦੂ ਵੀਰ, ਕੋਈ ਮੁਸਲਮ ਵੀਰ, ਕੋਈ ਦਾੜ੍ਹੀ ਕੇਸ ਨਹੀਂ ਸੀ ਕੱਟਦੇ, ਬਿਲਕੁਲ ਨਹੀਂ ਸੀ ਕੱਟਦੇ। ਇਸ ਕਰਕੇ ਭਾਈ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਵੀ ਪਾਵਨ ਬਾਣੀ ਚ ਕਹਿ ਰਹੇ ਨੇ, ਕਾਮ ਕ੍ਰੋਧ ਮੋਹ ਵਸ ਪ੍ਰਾਣੀ ਹਰ ਮੂਰਤ ਵਿਸਰਾਈ, ਹਰੀ ਦੀ ਮੂਰਤ। ਮਹਾਰਾਜ ਕਹਿੰਦੇ ਤੂੰ ਕਾਮ ਦੀ ਖਾਤਰ, ਆਪਣੇ ਆਪ ਨੂੰ ਸੋਹਣਾ ਬਣਾਉਣ ਦੀ ਖਾਤਰ ਤੂੰ ਅਕਾਲ ਪੁਰਖ ਵਾਹਿਗੁਰੂ ਦੀ ਮੂਰਤ ਨੂੰ ਵਿਸਾਰ ਦਿੱਤਾ ਹੈ। ਚਲੋ ਜੇ ਭੁੱਲ ਹੋ ਵੀ ਗਈ ਹੈ ਤਾਂ ਅੱਜ ਤੋਂ ਆਪਾਂ ਪ੍ਰਣ ਕਰ ਲਈਏ ਕਿ ਮਹਾਰਾਜ ਜੀਓ, ਅਸੀਂ ਜਿਹੜਾ ਤੁਸੀਂ ਸਾਨੂੰ ਆਪਣਾ ਸਰੂਪ ਦਿੱਤਾ ਹੈ ਨਾ, ਆਪਣਾ ਸਰੂਪ। ਮਹਾਰਾਜ ਨੇ ਦਸਮ ਪਾਤਸ਼ਾਹ ਜੀ ਤੇ ਵੀ ਤਾਂ ਕਿਹਾ ਨਾ, ਖਾਲਸਾ ਮੇਰੋ ਰੂਪ ਹੈ ਖਾਸ। ਅੱਜ ਆਪਾਂ ਕਹਾਉਂਦੇ ਸਿੱਖ, ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਸਿੱਖ ਕਹਾਉਂਦੇ ਆ, ਪਰ ਸੋਚ ਕੇ ਵੇਖੋ, ਜਿਹੜੇ ਬੱਚੇ ਦੀ ਸ਼ਕਲ ਪਿਓ ਨਾਲ ਨਾ ਮਿਲਦੀ ਹੋਵੇ, ਉਹਨੂੰ ਕੀ ਕਵਾਂਗੇ ਆਪਾਂ? ਸੋਚ ਕੇ ਵੇਖੋ, ਸਾਡਾ ਪਿਤਾ ਕਲਗੀਧਰ ਪਾਤਸ਼ਾਹ ਕਿੱਡਾ ਸੋਹਣਾ ਸੀਗਾ, ਕਿੱਡਾ ਸੁਨੱਖਾ, ਕਿੱਡਾ ਚੜ੍ਹਦੀ ਕਲਾ ਵਾਲਾ, ਤੇ ਸਾਡਾ ਸਰੂਪ ਕਿੱਦਾਂ ਦਾ ਹੈ? ਫਿਰ ਆਪਾਂ ਕਿੱਦਾਂ ਕਹੀਏ? ਔਰ ਉਹਨੇ ਆਪਣੇ ਜਿਗਰ ਦੇ ਟੋਟਿਆਂ ਨੂੰ ਕੁਰਬਾਨ ਕਰਕੇ ਕੀ ਕਿਹਾ ਮਾਤਾ ਨੇ ਜਦੋਂ ਪੁੱਛਿਆ ਦਮਦਮਾ ਸਾਹਿਬ ਦੀ ਧਰਤੀ ਸੀ ਵੀ ਬੱਚੇ ਕਿੱਧਰ ਗਏ, ਲਾਲ ਕਿੱਧਰ ਗਏ? ਮਹਾਰਾਜ ਕਹਿੰਦੇ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ। ਮੈਂ ਆਹ ਹਜ਼ਾਰਾਂ ਪੁੱਤਰਾਂ ਦੇ ਸੀਸ ਬਚਾਉਣ ਵਾਸਤੇ ਉਹ ਚਾਰ ਕੁਰਬਾਨ ਕਰ ਦਿੱਤੇ। ਤਾਂ ਕੀ ਹੋ ਗਿਆ? ਆਹ ਹਜ਼ਾਰਾਂ ਜਿਉਂਦੇ ਨੇ। ਹੁਣ ਵੀਰੋ, ਕਦੀ ਸੋਚ ਕੇ ਵੇਖੋ, ਆਪਾਂ ਉਸ ਕਲਗੀਧਰ ਪਾਤਸ਼ਾਹ ਜੀ ਦੇ ਪੁੱਤਰ ਕਹਾਉਣ ਦੇ ਲਾਇਕ ਹਾਂ? ਜੇ ਨਹੀਂ, ਤਾਂ ਅੱਜ ਤੋਂ ਆਪਾਂ ਪ੍ਰਣ ਕਰੀਏ ਕਿ ਮਹਾਰਾਜ ਜੀ, ਸਾਥੋਂ ਭੁੱਲਾਂ ਹੋ ਗਈਆਂ, ਅਸੀਂ ਤਾਂ ਬੱਚੇ ਹਾਂ, ਭੁੱਲਣਹਾਰ ਆਪਾਂ ਸਾਰੇ ਗਲਤੀਆਂ ਕਰਨ ਵਾਲੇ ਹਾਂ, ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ। ਅਰਦਾਸ ਕਰੋ, ਮਹਾਰਾਜ ਸਾਡੇ ਤੇ ਦਇਆ ਕਰ, ਅਸੀਂ ਹੁਣ ਜਦੋਂ ਵੀ ਸਮਾਂ ਮਿਲਿਆ ਇਸੇ ਤਰ੍ਹਾਂ ਤੇਰੇ ਸਰੂਪ ਵਰਗਾ ਸਰੂਪ ਬਣਾ ਕੇ ਤੇਰੇ ਚਰਨਾਂ ਵਿੱਚ ਜੁੜਾਂਗੇ। ਫਿਰ ਹੋਵਣਗੇ ਲੋਕ ਸੁਖੀਏ, ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਭੁੱਲਾਂ ਚੁੱਕਾਂ ਦੀ ਖਿਮਾ ਕਰਿਓ, ਕਿਉਂਕਿ ਬਹੁਤ ਭੁੱਲਾਂ ਹੋ ਜਾਂਦੀਆਂ। ਕਈ ਗੱਲਾਂ ਐਸੀਆਂ ਹੁੰਦੀਆਂ ਜੋ ਸਾਨੂੰ ਮਹਿਸੂਸ ਹੁੰਦੀਆਂ ਨੇ ਕਿ ਸ਼ਾਇਦ ਸਾਨੂੰ ਜਾਣ ਬੁੱਝ ਕੇ ਕਿਹਾ ਜਾਂਦਾ, ਨਹੀਂ, ਕਿਉਂਕਿ ਇਹ ਬਾਣੀ ਐਸੀ ਹੈ, ਜਿਵੇਂ ਆਪਣੇ ਦਰਦ, ਜਿੱਥੇ ਜ਼ਖਮ ਹੁੰਦਾ ਨਾ, ਜ਼ਖਮ, ਦਰਦ ਉੱਥੇ ਹੀ ਹੁੰਦਾ ਨਾ, ਬਸ ਇਹੀ ਹੈ। ਇਹ ਬਾਣੀ ਸਿੱਧੀ ਜ਼ਖਮ ਦੇ ਉੱਤੇ। ਕਬੀਰ ਸਤਿਗੁਰ ਸੂਰਮੈ ਬਾਹਿਆ ਬਾਣ ਜੋ ਏਕ, ਲਾਗਤੀ ਭੋਇ ਗਿਰ ਪਰਿਆ, ਪਰਾ ਕਲੇਜੇ ਸੇਕ। ਜਿਹੜਾ ਗੁਰੂ ਸੂਰਮਾ ਬਾਣ ਮਾਰਦਾ ਨਾ ਆਪਣੇ ਸਿੱਖਾਂ ਨੂੰ, ਆਪਣੇ ਪੁੱਤਰਾਂ ਨੂੰ ਝੰਜੋੜਨ ਵਾਸਤੇ, ਉਹ ਬਾਣ ਕਦੇ ਸਰੀਰ ਦੇ ਉੱਤੇ ਜ਼ਖਮ ਨਹੀਂ ਹੋਣ ਦਿੰਦਾ, ਸਰੀਰ ਵਿੱਚੋਂ ਖੂਨ ਨਹੀਂ ਨਿਕਲਣ ਦਿੰਦਾ, ਉਹ ਸਿੱਧਾ ਦਿਲ ਦੇ ਵਿੱਚ ਜਾ ਕੇ ਲੱਗਦਾ। ਕਬੀਰ ਸਤਿਗੁਰ ਸੂਰਮੈ ਬਾਹਿਆ ਬਾਣ ਜੋ ਏਕ, ਲਾਗਤੀ ਭੋਇ ਗਿਰ ਪਰਿਆ, ਪਰਿਆ ਕਲੇਜੇ, ਦਿਲ ਦੇ ਵਿੱਚ ਛੇਕ ਕਰ ਦਿੰਦਾ, ਖੂਨ ਨਹੀਂ ਨਿਕਲਣ ਦਿੰਦਾ, ਕਿਉਂਕਿ ਉਹ ਆਪਣੇ ਬੱਚਿਆਂ ਨੂੰ, ਆਪਣੇ ਲਾਲਾਂ ਨੂੰ, ਜਿਨ੍ਹਾਂ ਦੀ ਖਾਤਰ ਆਪਣਾ ਸਾਰਾ ਸਰਬੰਸ ਕੁਰਬਾਨ ਕਰ ਸਕਦਾ ਹੈ, ਉਹਨਾਂ ਨੂੰ ਥੋੜ੍ਹਾ ਜਿਹਾ ਤਾਂ ਕਹਿ ਸਕਦਾ ਨਾ। ਫਿਰ ਆਪਾਂ ਕੋਸ਼ਿਸ਼ ਕਰੀਏ ਕਿ ਸਤਿਗੁਰੂ ਜੀਓ, ਜਿੱਦਾਂ ਦਾ ਸਰੂਪ ਤੁਸੀਂ ਸਾਨੂੰ ਬਖਸ਼ਿਆ, ਅਸੀਂ ਉਸ ਸਰੂਪ ਨੂੰ ਸਾਬਤ ਸੂਰਤ ਬਣਾ ਕੇ ਆਪ ਜੀ ਦੇ ਪੁੱਤਰ ਧੀਆਂ ਬਣਾਂਗੇ। ਫਿਰ ਹੋਵਣਗੇ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰਿ ਪ੍ਰਭ ਆਪੇ ਮੇਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।